ਓਮ ਸਾਈ ਰਾਮ। ਸਤਾਰਾਂ ਅਕਤੂਬਰ ਦਿਨ ਸ਼ੁੱਕਰਵਾਰ ਨੂੰ ਸ਼੍ਰੀ ਸਾਈ ਪਰਿਵਾਰ ਗੁਰਦਾਸਪੁਰ ਵੱਲੋਂ ਸਾਈ ਬਾਬਾ ਦੀ ਪਾਲਕੀ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹੜੀ ਕਿ ਸ਼ਿਵਾਲਾ ਚੌਧਰੀ ਮਈਆ ਮਿਸਤਰੀ ਮੰਦਿਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਵਾਪਸ ਮੰਦਿਰ ਵਿਸ਼ਰਾਮ ਕਰੇਗੀ। ਵਿਸ਼ਰਾਮ ਜਿਸਲੇ ਬਾਬਾ ਦੀ ਪਾਲਕੀ ਮੰਦਿਰ ਕਰੇਗੀ, ਉਹਦੇ ਮਹਾ ਆਰਤੀ ਦੇ ਨਾਲ, ਲੰਗਰ ਭੰਡਾਰੇ ਦੇ ਨਾਲ ਇਸ ਕਾਰਜਕ੍ਰਮ ਨੂੰ, ਸਾਈ ਉਤਸਵ ਨੂੰ ਜਿਹੜਾ ਹੈਗਾ ਵਿਸ਼ਰਾਮ ਦਿੱਤਾ ਜਾਏਗਾ। ਬਾਬਾ ਦੀ ਪਾਲਕੀ ਸ਼ਾਮ ਚਾਰ ਵਜੇ, ਠੀਕ ਸ਼ਾਮ ਚਾਰ ਵਜੇ ਸ਼ਿਵਾਲਾ ਚੌਧਰੀ ਮਈਆ ਮਿਸਤਰੀ ਮੰਦਿਰ ਤੋਂ ਸ਼ੁਰੂ ਹੋਏਗੀ। ਬਾਕੀ ਸ਼ਹਿਰ ਦੀ ਪਰਿਕਰਮਾ ਕਰਕੇ ਕਿੰਨੇ ਵਜੇ ਵਾਪਸ ਆਂਦੀ ਆ, ਇਹ ਤੇ ਸਰ ਮੈਂ ਵੀ ਨਹੀਂ ਬ- ਦੱਸ ਸਕਦਾ, ਇਹ ਤੇ ਜੋ ਪ੍ਰਮਾਤਮਾ ਦੀ ਇੱਛਾ। ਮਹਾਪਰਾਇਣ ਤੋਂ ਬਾਅਦ ਸਾਈ ਸੰਧਿਆ ਵਾ, ਸਾਈ ਸੰਧਿਆ ਦੇ ਬਾਅਦ ਬਾਬਾ ਦਾ ਭੰਡਾਰਾ।
बहुत सुंदर कार्य है और बाबा जी का कार्य लगभग पंद्रह वर्ष से मेरी दृष्टि में है, क्योंकि जब से अपन आए तो दो हज़ार दस विजयादशमी के दिन बाबा जी की स्थापना हुई और ये शहरवासियों के लिए बड़े खुशी का समय है, साईं डिवोटीज के लिए बड़ा खुशी का समय है कि इस पालकी यात्रा में आप सब लोग सम्मिलित होइए और पालकी यात्रा में सम्मिलित होकर साक्षात बाबा के दर्शन करते हुए अपने आप को शिरडी में ही मानिए, यही समझ करके चलिए कि हम लोग शिरडी में उपस्थित है और ये है भी शिरडी।
ਓਮ ਸਾਈ ਰਾਮ।
ਜੈ ਸਾਈ ਰਾਮ।
ਅੱਛਾ ਰੋਹਿਤ ਜੀ, ਅੱਜ ਨਾ ਅਸੀਂ ਸਾਡੇ ਕੋਲ ਅਸੀਂ ਤੁਹਾਨੂੰ ਦੋ ਲਫ਼ਜ਼ ਕਹਿਣਾ ਚਾਹੁੰਦੇ ਹਾਂ। ਜਦੋਂ ਬੰਦੇ ਦੀ ਉਮਰ ਹੋ ਜਾਂਦੀ ਹੈ ਨਾ ਜੀ, ਜਦੋਂ ਬੰਦਾ ਵੱਡਾ ਹੋ ਜਾਂਦਾ, ਆਪਣੀ ਸੋਚਦਾ ਕਿ ਮੇਰੀ ਉਮਰ ਹੋ ਗਈ ਹੈ, ਕੋਈ ਪੰਤਾਲੀ ਸਾਲ ਦਾ ਹੋ ਗਿਆ, ਕੋਈ ਪੰਜਾਹ ਸਾਲ ਦਾ ਹੋ ਗਿਆ, ਪਰ ਜਿਹੜਾ ਪੰਜਾਹ ਸਾਲ 'ਚ ਜੇ ਦੁਬਾਰਾ ਬਚਪਨੇ 'ਚ ਜਾਣਾ ਤੇ ਉਹਦਾ ਮਜ਼ਾ ਲੈਣਾ, ਤੇ ਫੇਰ ਜਿਸ ਤਰ੍ਹਾਂ ਨਵੀਂ ਜਮਾਤ ਪੜ੍ਹਦੀ ਹੈ ਨਾ, ਹਾਂਜੀ, ਜੇ ਸਕੂਲੇ ਪੜ੍ਹਦੇ ਨਰਸਰੀ ਹੁੰਦੀ ਹੈ, ਇਹ ਮੇਰੇ ਹਿਸਾਬ ਨਾਲ ਸਾਡੀ ਨਰਸਰੀ ਕੇਜੀ ਚੱਲੇ ਕਰਦੀ ਹੈ। ਜਿਹੜਾ ਅੱਜ ਤੇ ਕੱਲ ਦਾ ਜਿਹੜਾ ਦਿਵਸ ਹੁੰਦਾ ਨਾ ਜੀ, ਇਹ ਦੋ ਤਿੰਨ ਦਿਨ ਜਿਹੜੇ ਹੋਣੇ ਆ, ਇਹ ਸੱਚੀ ਮੁੱਚੀ ਸਾਨੂੰ ਬਚਪਨ 'ਚ ਆ ਜਾਂਦੇ ਆ। ਬਚਪਨ 'ਚ ਹੀ ਜਿਸ ਤਰ੍ਹਾਂ ਬਾਜ਼ਾਰ ਵਿੱਚ ਨੱਚਦੇ ਜਾਣਾ, ਘੁਲਦੇ ਮਿਲਦੇ ਜਾਣਾ, ਸਾਨੂੰ ਆਪਣੀਆਂ ਜਿਹੜੀਆਂ ਸਾਡੀਆਂ ਪਰਸਨਲ ਕੀ ਹੈਗੀਆਂ ਅਸੀਂ ਸਭ ਭੁੱਲ ਜਾਂਦਾ। ਕੀ ਸਾਨੂੰ ਸਮਾਜ ਕਿੱਥੇ ਤੇ ਅਸੀਂ ਕਿੱਥੇ ਆ, ਇਹ ਚੀਜ਼ਾਂ ਸਾਰੀਆਂ ਭੁੱਲ ਜਾਂਦੀਆਂ ਤੇ ਸਿਰਫ ਕੱਲ ਦੇ ਦਿਨ ਬਾਬਾ ਦਾ ਲੁਤਫ ਹੁੰਦਾ ਜੀ ਦੋ ਦਿਨ। ਤੇ ਸੱਚੀ ਮੁੱਚੀ ਇਹ ਜਦੋਂ ਫੰਕਸ਼ਨ ਖਤਮ ਹੁੰਦਾ ਤੇ ਅਗਲੇ ਸਾਲ ਦੀ ਫੇਰ ਜਿਹੜੀ ਆ ਨਾ ਸਾਨੂੰ ਯਾਦ ਹੁੰਦੀ ਹੈ ਵੀ ਜਲਦੀ ਜਲਦੀ ਇਹ ਦਿਨ ਆ ਜਾਏ। ਜਿਸ ਤਰ੍ਹਾਂ ਨਾ ਹੀ ਕਹਿੰਦੇ ਆ ਦੀਵਾਲੀ ਕੱਲ ਰਾਤ ਨੂੰ ਮਨਾ ਕੇ ਫਿਰ ਸੋਚੀਦਾ ਵੀ ਦੀਵਾਲੀ ਬਸ ਆ ਗਈ, ਸਾਲ ਬਾਅਦ ਉਡੀਕ ਕੀਤੀ ਜਾਂਦੀ ਹੈ। ਇਹ ਮੇਰੇ ਮਨ ਦੇ ਭਾਵ ਆ। ਸੱਚਾਈ ਵਿੱਚ ਅਮ, ਅਹ, ਭਗਵਾਨ ਦੇ ਮੈਂ ਕਹਿੰਦਾ ਜੀ ਜਿਹੜਾ ਹੀ ਨਜ਼ਾਰਾ ਕੱਲ ਤੇ ਪਰਸੋਂ ਲੈਣਾ ਜੀ, ਆਨੰਦ ਹੀ ਆਨੰਦ ਹੈ ਜੀ, ਇਸ ਤੋਂ ਅੱਗੇ ਕੁਛ ਨਹੀਂ ਜੀ। ਜੈ ਸਾਈ ਰਾਮ ਜੀ।